ਹਾਂਜੀ, ਅੱਜ ਦੀ ਵੀਡੀਓ 'ਚ ਅੱਜ ਤੁਹਾਨੂੰ ਦੱਸਾਂਗੇ ਆਪਾਂ patyala sahi salwar de bal ਪਾਉਣੇ ਤੇ ਨੇਫਾ ਲੈਣ ਦਾ ਤਰੀਕਾ, ਆਪਾਂ ਕਿਸ ਤਰ੍ਹਾਂ ਦਾ ਨੇਫਾ ਫੋਲਡਿੰਗ ਕਰਨਾਗਾ। ਤੇ ਇੱਕ ਦੂਸਰਾ ਹੋਊਗਾ ਇਹਦੇ ਵਿੱਚ ਆਪਾਂ ਕਈ ਵਾਰ ਆਪਣੀ ਜਿਹੜੀ ਕਰੀਜ਼ ਵਾਲਾ ਬਲ ਹੁੰਦਾ ਉਹ ਸਾਈਡ ਤੇ ਪਿੱਛੇ ਵੱਲ ਨੂੰ ਜਾਣ ਲੱਗ ਜਾਂਦਾ। ਇੱਕ ਆਪਾਂ ਉਹਦੇ ਬਾਰੇ ਦੱਸਣਾ ਵੀ ਉਹ ਕਿਉਂ ਜਾਂਦਾ, ਵੀ ਕਿਸ ਤਰੀਕੇ ਨਾਲ ਬਲ ਪਾਉਣਾ ਵੀ ਆਪਣਾ ਉਹ ਜਿਹੜਾ ਸਲਵਾਰ ਦਾ ਪੌਂਚਾ ਬਾਹਰ ਵੱਲ ਨਾ ਜਾਵੇ। ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਨ ਲੱਗੇ, ਵੀਡੀਓ ਨੂੰ ਐਂਡ ਤੱਕ ਦੇਖਣਾਗਾ। ਸਭ ਤੋਂ ਪਹਿਲਾਂ ਦੇਖੋ ਆਪਣੇ ਆ ਬੈਲਟ ਹੈਗਾ, ਤੀਹ ਇੰਚ ਕਟਾਈ ਦਾ ਬੈਲਟ ਆ ਇਹ ਆਪਣੇ ਕੋਲੇ। ਦੇਖੋ ਆਹ ਬੈਲਟ ਤੀਹ ਇੰਚ ਕਟਾਈ ਦਾ ਆਪਣੇ ਕੋਲੇ ਆ। ਮੈਂ ਸਾਈਡਾਂ ਤੋਂ ਇਹ ਦੇਖੋ ਸਲਾਈਆਂ ਮਾਰ ਲੀਆਂ, ਗੋਲ ਬਣਾ ਲਿਆ ਇਹ। ਹੁਣ ਆਪਾਂ ਇਹਦੇ ਇੱਕ ਤਾਂ ਤੁਹਾਨੂੰ ਚਿੜੀ ਬਣਾਉਣੀ ਆ, ਇਹਦੀ ਕਿਸ ਤਰ੍ਹਾਂ ਬਣਾਉਣੀ ਆ ਸਹੀ ਤਰੀਕੇ ਨਾਲ ਆਪਾਂ ਉਹ ਦੱਸਾਂਗੇ। ਦੂਸਰਾ ਇਹ ਨੇਫਾ, ਕਿਉਂਕਿ ਇਹਦੇ ਬਾਰੇ ਮੈਂ ਤਾਂ ਵੀਡੀਓ ਪਾਈ ਹੈ ਵੀ ਕਈ ਵਾਰੀ ਆਪਾਂ ਤੋਂ ਰੇਬ ਕੱਪੜਾ ਹੁੰਦਾ ਜਾਂ ਕੋਈ ਕਈ ਵਾਰ ਐਦਾਂ ਦਾ ਸਟੱਫ ਹੁੰਦਾਗਾ ਜਿਹਦਾ ਤੰਦ ਰੇਬ ਹੁੰਦਾ, ਆਪਾਂ ਤੋਂ ਬਲ ਪੈ ਜਾਂਦਾ, ਵੀ ਉਹ ਤੁਸੀਂ ਕਿਸ ਤਰੀਕੇ ਦੇ ਨਾਲ ਨੇਫਾ ਸਹੀ ਤਰੀਕੇ ਨਾਲ ਲੇੜ ਸਕਦੇ ਹੋਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਚਿੜੀ ਬਣਾਉਣ ਦਾ ਤਰੀਕਾ ਦੱਸਾਂਗੇ। ਆਹ ਆਪਾਂ ਨੇ ਦੇਖੋ ਇਸ ਤਰ੍ਹਾਂ ਸਿਲਾਈ ਪਾ ਲਈ, ਗੁੰਮ ਸਿਲਾਈ ਪਾਈ ਆ, ਆਹ ਇਸ ਤਰ੍ਹਾਂ ਆਪਾਂ ਨੇ ਕੱਟ ਲਗਾ ਲਿਆ। ਹੁਣ ਪਹਿਲਾਂ ਚਿੜੀ ਨੂੰ ਫੋਲਡਿੰਗ ਕਰਨਾ, ਦੇਖੋ ਦੋ ਤਿੰਨ ਤਰੀਕਿਆਂ ਦੇ ਨਾਲ ਚਿੜੀ ਨੂੰ ਆਪਾਂ ਫੋਲਡਿੰਗ ਕਰ ਸਕਦੇ ਹਾਂ। ਜ਼ਿਆਦਾਤਰ ਤਾਂ ਜਿਵੇਂ ਆਮ ਘਰਾਂ ਦੇ ਵਿੱਚ ਬਣਾਉਂਦੀਆਂ ਨੇ, ਦੇਖੋ ਇਸ ਤਰ੍ਹਾਂ ਸਿੱਧਾ ਹੀ ਨੇਫਾ ਰੱਖ ਲੈਂਦੀਆਂ ਨੇਗੀਆਂ ਤੇ ਇਸ ਤਰ੍ਹਾਂ ਬਿਲਕੁਲ ਸਿੱਧਾ ਮੰਨ ਲਓ ਫੋਲਡਿੰਗ ਕਰ ਲੈਂਦੇ ਨੇ, ਉਹ ਆਹ ਚੀਜ਼ ਬਣ ਜਾਂਦੀ ਆ, ਜਮਾ ਬਿਲਕੁਲ ਬਰਾਬਰ ਬਰਾਬਰ ਇਸ ਤਰੀਕੇ ਨਾਲ ਆ ਜਾਂਦੀ ਹੈ। ਦੇਖੋ ਆਹ ਚੀਜ਼ ਆ ਇਸ ਤਰ੍ਹਾਂ ਬਣਦੀ ਆ। ਕਈ ਕੀ ਕਰਦੇ ਨੇ, ਇਸ ਤਰ੍ਹਾਂ ਕਰ ਲੈਂਦੇ ਨੇ ਕੱਚਾ, ਮੰਨ ਲਓ ਇਸ ਤਰ੍ਹਾਂ ਕਰਕੇ ਇਹਦੇ ਇੱਧਰ ਸਿਲਾਈ ਲਗਾ ਲੈਂਦੇ ਨੇ, ਜਿਹਦੇ ਵਿੱਚੋਂ ਕੀ ਆ ਧਾਗੇ ਵਗੈਰਾ ਨਿਕਲਦੇ ਰਹਿੰਦੇ ਨੇ। ਆਪਾਂ ਨੇ ਇਸ ਤਰੀਕੇ ਨਾਲ ਨਹੀਂ ਇਹਦੀ ਬਣਾਉਣੀ ਹੈਗੀ ਚਿੜੀ, ਆਪਾਂ ਨੇ ਬਣਾਵਾਂਗੇ। ਮੰਨ ਲਓ ਤੁਸੀਂ ਜਿਵੇਂ ਸਿੱਧਾ ਆਪਣਾ ਆਹ ਚੀਜ਼ ਪਈ ਆ ਤਾਂ ਤੁਸੀਂ ਇਹਨੂੰ ਹਲਕਾ ਜਿਹਾ ਇਸ ਤਰੀਕੇ ਨਾਲ ਰੇਬ ਲੈ ਕੇ ਜਾਓਗੇ, ਦੇਖੋ ਹਲਕਾ ਜਿਹਾ, ਜ਼ਿਆਦਾ ਨਹੀਂ, ਤਾਂ ਆਪਾਂ ਨੂੰ ਇਹਨੂੰ ਇਸ ਤਰੀਕੇ ਨਾਲ ਹੀ ਇਹਨੂੰ ਐ ਅੰਦਰ ਵੱਲ ਨੂੰ ਫੋਲਡਿੰਗ ਕਰਾਂਗੇ। ਹੁਣ ਆਪਾਂ ਨੇ ਪੈਰ ਚੱਕ ਲੈਣਾ, ਦੇਖੋ ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਨੂੰ ਵੀ ਉਨੀ ਲੈ ਕੇ ਜਾਵਾਂਗੇ ਜਿੰਨੀ ਆਪਾਂ ਉਧਰ ਵੱਲ ਨੂੰ ਰੇਬ ਲੈ ਕੇ ਗਏ ਹਾਂ। ਹੁਣ ਦੇਖੋ ਇੱਥੋਂ ਆਪਾਂ ਬਿਲਕੁਲ ਸਿੱਧਾ ਸਿਲਾਈ ਲਗਾਵਾਂਗੇ ਇਸ ਤਰ੍ਹਾਂ, ਫਿਰ ਪੈਰ ਨੂੰ ਉਠਾ ਲਾਂਗੇ, ਫਿਰ ਇਸੇ ਤਰੀਕੇ ਨਾਲ ਹੀ ਆਪਾਂ ਹੁਣ ਦੇਖੋ ਆਪਣੇ ਨੇਫੇ ਦੀ ਸ਼ੇਪ ਕਿਹੜੀ ਆਊਗੀ ਇੱਥੋਂ, ਆਪਣਾ ਇਸ ਤਰੀਕੇ ਦੇ ਨਾਲ ਆਹ ਚੀਜ਼ ਆਊਗੀ ਦੇਖੋ ਚਿੜੀ ਦੀ। ਹੁਣ ਆਪਾਂ ਇਹਨੂੰ ਸ਼ੁਰੂ ਕਰਾਂਗੇ, ਦੇਖੋ ਕਿਸ ਤਰ੍ਹਾਂ ਕਰਨਾ। ਆਪਾਂ ਬਿਲਕੁਲ ਬਰਾਬਰ ਸਿਉਣ ਤੋਂ ਧਰ ਕੇ ਲੈ ਕੇ ਜਾਣਾ, ਆਪਣੇ ਇਸੇ ਸਿਉਣ ਦੇ ਬਰਾਬਰ ਬਿਲਕੁਲ ਇਸ ਤਰੀਕੇ ਨਾਲ ਹੀ ਆਉਣੀ ਚਾਹੀਦੀ ਹੈ ਇਹ ਚੀਜ਼। ਹੁਣ ਦੇਖੋ ਜਦੋਂ ਤੁਹਾਡਾ ਰੇਫਾ ਕਈ ਵਾਰ ਰੇਬ ਹੋਣ ਲੱਗ ਜਾਂਦਾ ਜਾਂ ਚਿਰਕ ਜਾਂਦਾ ਨੇਫਾ, ਉਹਦੀ ਕੀ ਵਜ੍ਹਾ ਹੁੰਦੀ ਆ? ਤੁਸੀਂ ਕੀ ਕਰਦੇ ਹੋ, ਉੱਪਰ ਵਾਲੇ ਕੱਪੜੇ ਨੂੰ ਇਸ ਤਰ੍ਹਾਂ ਖਿੱਚੀ ਜਾਂਦੇ ਹੋ, ਜਿਹੜਾ ਨੀਚੇ ਵਾਲਾ ਕੱਪੜਾ ਉਹਦੇ ਵਿੱਚ ਵਿੱਚ ਰਸੀ ਜਾਂਦਾ ਰਹਿੰਦਾ, ਜਿਹਦੇ ਕਾਰਨ ਕੀ ਤੁਹਾਡੇ ਨੇਫੇ ਦੇ ਵਿੱਚ ਬਲ ਪੈ ਜਾਂਦਾ। ਇਹਦਾ ਮੇਨ ਮਕਸਦ ਕੀ ਆ, ਦੇਖੋ ਤੁਸੀਂ ਇਸ ਤਰ੍ਹਾਂ ਇਹਨੂੰ ਫੜੋਗੇ, ਆਹ ਚੀਜ਼ ਨੂੰ ਰੱਖੋਗੇ, ਜਿਹੜਾ ਨੀਚੇ ਵਾਲਾ ਕੱਪੜਾ ਹੋਊਗਾ ਉਹਨੂੰ ਹਲਕਾ ਜਿਹਾ ਇਸ ਤਰ੍ਹਾਂ ਖਿੱਚ ਕੇ ਰੱਖੋਗੇ, ਉੱਪਰ ਵਾਲੇ ਨੂੰ ਰੱਖੋਗੇ ਢਿੱਲਾ। ਨੀਚੇ ਵਾਲਾ ਕੱਪੜਾ ਆਪਣੇ ਖਿੱਚ ਕੇ ਰੱਖਣਾ, ਉੱਪਰ ਵਾਲਾ ਰੱਖਣਾ ਲੂਜ਼, ਜਿਹਦੇ ਨਾਲ ਬਿਲਕੁਲ ਵੀ ਤੁਹਾਡਾ ਜਿਹੜਾ ਨੇਫਾ ਹੋਊ ਸਲਵਾਰ ਦਾ ਉਹ ਰੇਬ ਨਹੀਂ ਹੋਊਗਾ। ਕਿੰਨਾ ਮਰਜ਼ੀ ਰੇਬ ਕੱਪੜਾ ਗਾ, ਉੱਪਰਲਾ ਜਮਾਂ ਬਿਲਕੁਲ ਨਾਰਮਲ ਹੱਥ ਦੇ ਨਾਲ ਤੇ ਨੀਚੇ ਵਾਲੇ ਨੂੰ ਹਲਕਾ ਜਿਹਾ ਤੁਸੀਂ ਸਹਾਰ ਕੇ ਰੱਖੋਗੇ।
ਬਿਲਕੁਲ ਇੱਕਦਮ ਸਿੱਧਾ ਨੇਫਾ ਫੋਲਡਿੰਗ ਹੋਊਗਾ। ਦੇਖੋ ਇਹ ਤਾਂ ਸਟੱਫ ਥੋੜਾ ਜਿਹਾ ਸਖਤ ਦੇ ਵਿੱਚ ਆ, ਕੋਟਰੇਜ ਦੇ ਵਿੱਚ ਆ, ਹੁੰਦਾ ਹੀ ਨਹੀਂ ਹੈਗਾ। ਪਰ ਜੇ ਤੁਸੀਂ ਫਿਰ ਵੀ ਰੇਬ ਕੱਪੜੇ ਦੇ ਵਿੱਚ ਕਰ ਰਹੇ ਹੋ ਤਾਂ ਤੁਸੀਂ ਜਦੋਂ ਵੀ ਨੇਫਾ ਬਣਾਉਣਾ, ਨੀਚੇ ਤੋਂ ਸਟੱਫ ਨੂੰ ਖਿੱਚ ਕੇ ਰੱਖੋ, ਉੱਪਰ ਵਾਲਾ ਹਮੇਸ਼ਾ ਵਾਸਤੇ ਨਾਰਮਲ ਹੱਥ ਦੇ ਨਾਲ ਫੜੋ। ਮੰਨ ਲਓ ਇਸ ਤਰ੍ਹਾਂ ਵੀ ਨਾ ਹੋਵੇ ਵੀ ਜ਼ਿਆਦਾ ਖਿੱਚ ਲਿਆ ਤੁਸੀਂ ਨੇ, ਵੀ ਮੰਨ ਲਓ ਉੱਪਰ ਵਾਲੇ ਨਾਲੋਂ ਆਪਾਂ ਨੇ ਇਸ ਤਰ੍ਹਾਂ ਕਰਕੇ ਹਲਕਾ ਜਿਹਾ ਸਹਾਰ ਕੇ ਰੱਖਣਾ। ਮੰਨ ਲਓ ਇਸੇ ਤਰੀਕੇ ਨਾਲ ਆਪਾਂ ਸਾਰਾ ਨੇਫਾ ਇਹਦਾ ਫੋਲਡਿੰਗ ਕਰ ਦਾਂਗੇ। ਆ ਦੇਖੋ ਜਮਾ ਆਪਣਾ ਹੁਣ ਐਂਡ ਆ ਗਿਆ ਨੇਫੇ ਦਾ। ਹੁਣ ਦੇਖੋ ਆਹ ਚੀਜ਼ਾਂ ਵੀ ਆਪਣੀਆਂ ਇਸ ਤਰ੍ਹਾਂ ਨਾ, ਆਹ ਚੀਜ਼ ਇਸ ਤਰ੍ਹਾਂ ਬਾਹਰੇ ਨਹੀਂ ਜਾਣੀ ਚਾਹੀਦੀ, ਦੇਖਣ ਨੂੰ ਦੇਖਣ ਦੇ ਵਿੱਚ ਵੀ ਨਹੀਂ ਵਧੀਆ ਚੱਲਦੀ ਲੱਗਦੀ ਦੇਖੋ ਉਹ, ਤੇ ਆਹ ਚੀਜ਼ਾਂ ਵੀ ਆਪਣੀਆਂ ਬਰਾਬਰ ਮਿਲਣੀਆਂ ਚਾਹੀਦੀਆਂ ਨੇ। ਇੱਥੋਂ ਆਪਾਂ ਨੇ ਪੱਕਾ ਕਰ ਦੇਣਾ ਗਾ। ਆਹ ਦੇਖੋ ਇਹ ਆਪਣਾ ਪੂਰਾ ਨੇਫਾ ਫੋਲਡਿੰਗ ਹੋ ਗਿਆ। ਹੁਣ ਕੀ ਕਰਨਾ ਆਪਾਂ ਨੇ, ਬਲ ਪਾਉਣ ਵਾਸਤੇ ਇਹਨੂੰ ਕਿਸ ਤਰੀਕੇ ਦੇ ਨਾਲ ਆਪਾਂ ਨੂੰ ਚਾਰ ਹਿੱਸਿਆਂ ਦੇ ਵਿੱਚ ਵੰਡਣਾ। ਦੇਖੋ ਆਪਾਂ ਜਿਹੜਾ ਇਹਦਾ ਸੈਂਟਰ ਹੈ ਇਹਦੇ ਚਾਰ ਪਾਰਟ ਬਣਾ ਲਾਂਗੇ ਇਸ ਤਰ੍ਹਾਂ। ਇੱਕ ਕੱਟ ਆਪਾਂ ਇੱਥੇ ਲਗਾ ਦਾਂਗੇ, ਹਲਕਾ ਜਿਹਾ ਕੱਟ ਲਗਾਉਣਾ ਹੁੰਦਾ, ਦੇਖੋ ਜ਼ਿਆਦਾ ਵੱਡਾ ਕੱਟ ਨਹੀਂ ਲਗਾਉਣਾ ਕਿਉਂਕਿ ਸਿਉਣ ਜਦੋਂ ਆਪਾਂ ਲਗਾਉਣੇ ਆ ਤਾਂ ਉਹ ਵਿੱਚੋਂ ਨਿਕਲ ਜਾਂਦੀ ਆ। ਇਸੇ ਤਰੀਕੇ ਨਾਲ ਆਪਾਂ ਨੇ ਇੱਧਰ ਕੱਟ ਲਾਉਣਾ। ਬਹੁਤ ਹੀ ਸੌਖੇ ਤਰੀਕੇ ਦੇ ਵਿੱਚ ਤੁਹਾਨੂੰ ਬਲ ਪਾਉਣੇ ਦੱਸਾਂਗੇ ਵੀ ਆਪਣੀ ਸਲਵਾਰ ਵੀ ਸਾਈਡ ਤੋਂ ਬਾਹਰ ਵੱਲ ਨਾ ਜਾਵੇ ਤੇ ਬਲ ਵੀ ਆਪਣੇ ਇੱਕਦਮ ਸਹੀ ਹੋਣਾ। ਆਪਾਂ ਨੂੰ ਗਿਣਤੀ ਗੁੰਤੀ ਕਰਨ ਦੀ ਕੋਈ ਜ਼ਰੂਰਤ ਨਹੀਂ। ਕਈ ਵਾਰ ਕੀ ਕਰਦੇ ਨੇ, ਇੱਥੋਂ ਬਾਲਾਂ ਨੂੰ ਮਿਣਨ ਲੱਗ ਜਾਂਦੇ ਨੇ ਵੀ ਇੰਨੀ ਜਗ੍ਹਾ ਤੇ ਇੱਧਰ ਪਾਉਣੇ ਆ, ਇੰਨੀ ਜਗ੍ਹਾ ਤੇ ਇੰਨਾ, ਐਟੋਮੈਟਿਕਲੀ ਤੁਹਾਡੇ ਵਾਲ ਇੱਕਦਮ ਸਹੀ ਆਉਣਗੇ। ਹੁਣ ਆਪਾਂ ਨੇ ਕੀ ਕਰਨਾ, ਦੇਖੋ ਆਹ ਆਪਣੇ ਕੋਲੇ ਸਲਵਾਰ ਆਪਾਂ ਨੇ ਜੜ ਕੇ ਰੱਖੀ ਹੋਈ ਹੈਗੀ। ਆਪਾਂ ਜਿਹੜਾ ਪਿਛਲੀ ਆਸਣ ਵਾਲੀ ਸਿਲਾਈ ਹੁੰਦੀ ਹੈਗੀ ਉਹਦੇ ਤੇ ਆਪਾਂ ਬਲ ਪਾਉਣੇ ਆ। ਉਹ ਬਲ ਤਾਂ ਪਾਉਣੇ ਆ ਵੀ ਆਪਾਂ ਨੂੰ ਬੈਠਣ ਵੇਲੇ ਕਈ ਵਾਰ ਖਿੱਚ ਪੈ ਜਾਂਦੀ ਆ ਆਸਣ ਤੇ, ਜਿਹਦੇ ਨਾਲ ਕੀ ਛਿੱਜ ਵੀ ਜਾਂਦਾ ਜਾਂ ਆਪਣੇ ਮੰਨ ਲਓ ਖਿੱਚ ਪੈਣ ਲੱਗ ਜਾਂਦੀ ਆ। ਤਾਂ ਆਪਾਂ ਨੇ ਕੀ ਕਰਨਾ ਹੁੰਦਾ ਹੈਗਾ, ਆਸਣ ਵਾਲੀ ਸਿਲਾਈ ਦੇ ਉੱਪਰ ਬਲ ਪਾਉਣੇ ਹੁੰਦੇ ਆ। ਉਹ ਬਲ ਕਈ ਵਾਰ ਤਾਂ ਆਪਾਂ ਦੇਖੋ ਇਸ ਤਰੀਕੇ ਨਾਲ ਬਾਹਰ ਵੱਲ ਨੂੰ ਪਾ ਦਿੰਦੇ ਆ, ਐਦਾਂ ਨਹੀਂ ਬਲ ਪਾਉਣੇ। ਜਦੋਂ ਵੀ ਤੁਸੀਂ ਬੈਕ ਤੇ ਬਲ ਪਾਉਣੇ ਹੋ ਦੇਖੋ ਝੋਲੀ ਵਾਲੀ ਸਿਲਾਈ ਤੇ, ਤਾਂ ਤੁਸੀਂ ਅੰਦਰ ਵੱਲ ਨੂੰ ਇਸ ਤਰ੍ਹਾਂ ਕਰਕੇ ਬਲ ਪਾਉਣੇ ਹੋ। ਕੋਈ ਜ਼ਿਆਦਾ ਜ਼ਰੂਰਤ ਨਹੀਂ ਹੈਗੀ ਵੀ ਆਪਾਂ ਬਹੁਤ ਹੀ ਵੱਡੇ ਵੱਡੇ ਬਲ ਪਾਉਣੇ ਆ ਇਹਦੇ ਵਿੱਚ, ਨਾਰਮਲ ਜਿਵੇਂ ਆਮ ਬਲ ਆਪਾਂ ਪਾਉਣੇ ਆ, ਛੋਟਾ ਬਲ, ਉਸ ਤਰੀਕੇ ਦਾ ਤੁਸੀਂ ਬਲ ਪਾਉਣਾ ਗਾ। ਇਸ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਤੋਂ ਬਲ ਪਾਵਾਂਗੇ। ਦੋਨੇ ਬਲਾਂ ਦਾ ਮੂੰਹ ਦੇਖੋ ਆਪਸ ਦੇ ਵਿੱਚ ਬਰਾਬਰ ਹੋਣਾ ਚਾਹੀਦਾ। ਆਹ ਚੀਜ਼ ਇਹ ਆਪਾਂ ਨੇ ਝੋਲੀ ਵਾਲੀ ਸਿਲਾਈ ਤੇ ਬਲ ਪਾਇਆ। ਹੁਣ ਦੇਖੋ ਆਪਾਂ ਇਹਦੇ ਤੇ ਕੱਟ ਲਗਾਉਣੇ ਆ, ਉਹ ਕਿਸ ਤਰੀਕੇ ਨਾਲ ਲਗਾਉਣੇ ਆਗੇ। ਇਹ ਆਪਣਾ ਪਿਛਲੀ ਸਾਈਡ ਹੋ ਗਈ ਦੇਖੋ ਬੈਲਟ ਦੀ। ਹੁਣ ਇਹਨਾਂ ਦੇ ਵਿੱਚੋਂ ਆਪਾਂ ਇੱਕ ਜਗ੍ਹਾ ਤੋਂ ਪਕੜ ਲਾਂਗੇ ਉਹਨੂੰ। ਮੰਨ ਲਓ ਕੋਈ ਵੀ ਕੱਟ ਆਪਣੇ ਚਾਰੇ ਹਿੱਸਿਆਂ ਦੇ ਵਿੱਚ ਦੇਖੋ ਬਰਾਬਰ ਵੰਡਿਆ ਹੋਇਆ, ਆਪਾਂ ਇੱਕ ਕੱਟ ਲੈ ਲਾਂਗੇ। ਜਿਹੜਾ ਆਪਾਂ ਨੇ ਬਲ ਪਾਏ ਨੇ ਉਸੇ ਬਲ ਤੋਂ ਰੱਖ ਕੇ ਇਸੇ ਤਰੀਕੇ ਨਾਲ ਆਪਾਂ ਇੱਧਰ ਕੱਟ ਲਗਾ ਲਾਂਗੇ। ਹੁਣ ਆਪਾਂ ਨੂੰ ਬੈਲਟ ਨੂੰ ਬਾਰ-ਬਾਰ ਚੱਕਣ ਦੀ ਜ਼ਰੂਰਤ ਨਹੀਂ ਹੈਗੀ, ਇਹਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਦੇਖੋ ਜਿਹੜਾ ਆਪਾਂ ਨੇ ਆਹ ਕੱਟ ਲਗਾਇਆ, ਇਸੇ ਕੱਟ ਨੂੰ ਇੱਧਰ ਬਰਾਬਰ ਮਿਣ ਲਾਂਗੇ।
ਆ ਦੇਖੋ, ਇੱਧਰ ਵੀ ਇਸੇ ਤਰੀਕੇ ਨਾਲ ਕੱਟ ਲਗਾਤਾ। ਹੁਣ ਆਪਾਂ ਨੇ ਪਾਉਣੀ ਆ ਵੀ ਆਪਣੀ ਸਲਵਾਰ ਨੀਚੇ ਵੱਲ ਨੂੰ ਗਿਰੇ ਨਾ, ਤਾਂ ਆਪਾਂ ਨੇ ਕੀ ਕਰਨਾ, ਜਿਹੜਾ ਆਹ ਗੋਡੇ ਹੁੰਦੇ ਆ, ਮੰਨ ਲਓ ਸੈਂਟਰ ਵਾਲੇ ਬਾਲੇ ਵੀ ਬੋਲਦੇ ਨੇ, ਆਪਾਂ ਇਹਨਾਂ ਨੂੰ ਗੋਡੇ ਵੀ ਕਹਿ ਦਿੰਦੇ ਆਂਗੇ, ਤਾਂ ਇਹਦੇ ਵਿੱਚ ਆਪਾਂ ਨੇ ਕੀ ਕਰਨਾ, ਕਾਟ ਪਾਉਣੀ ਆਗੀ, ਜਿਹਦੇ ਕਾਰਨ ਆਪਣੀ ਸਲਵਾਰ ਵੀ ਨੀਚੇ ਵੱਲ ਨੂੰ ਨਾ ਜਾਵੇ। ਇਹ ਆਪਾਂ ਡੇਢ ਇੰਚ ਦੀ ਕਾਟ ਪਾਵਾਂਗੇ। ਤੁਸੀਂ ਦੇਖੋ ਇੱਕੋ ਦਮ ਨਹੀਂ ਮਾਰਨੀ, ਮੈਂ ਇਸ ਤਰੀਕੇ ਨਾਲ ਹਲਕੀ ਹਲਕੀ ਰੇਬ ਵੱਲ ਲੈ ਕੇ ਜਾਊਂਗੀ ਤੇ ਆਪਣੀ ਕਰੀਜ ਵੀ ਸੈਂਟਰ ਵਾਲੀ ਇਸੇ ਦੇ ਉੱਪਰ ਆਊਗੀ। ਜੇ ਤੁਹਾਨੂੰ ਨਹੀਂ ਵੀ ਪਤਾ ਚੱਲ ਰਿਹਾ ਤਾਂ ਤੁਸੀਂ ਹਲਕਾ ਜਿਹਾ ਕੱਟ ਵੀ ਲਗਾ ਸਕਦੇ ਹੋ ਇਸ ਤਰੀਕੇ ਨਾਲ। ਦੇਖੋ ਹਲਕਾ ਜਿਹਾ ਕੱਟ, ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਵੱਲ ਜਾਵਾਂਗੇ। ਇੱਧਰ ਵੀ ਆਪਾਂ ਨੇ ਇਸੇ ਤਰੀਕੇ ਨਾਲ ਹੀ ਡੇਢ ਇੰਚ ਦਾ ਢਾਲ ਪਾ ਦਾਂਗੇ। ਮੰਨ ਲਓ ਆਪਾਂ ਇੱਥੇ ਵੀ ਆਪਾਂ ਛੋਟਾ ਜਿਹਾ ਕੱਟ ਲਗਾ ਲੈਣਾ। ਹੁਣ ਆਪਾਂ ਨੇ ਬਲ ਪਾਉਣੇ ਸ਼ੁਰੂ ਕਰਨੇ ਆ। ਦੇਖੋ ਜਿਹੜਾ ਆਪਣੀ ਬੈਕ ਸਿਲਾਈ ਆਪਾਂ ਨੇ ਆਹ ਵਾਲੀ ਆ ਗਈ ਜਿੱਥੋਂ ਆਪਾਂ ਨੇ ਬਲ ਪਾਏ ਸੀ, ਤੇ ਆਹ ਆਪਣਾ ਆ ਗਿਆ ਕੱਟ ਜਿਹੜਾ ਆਪਾਂ ਮਿਲ ਕੇ ਬੈਲਟ ਦੇ ਨਾਲੋਂ ਕੱਟ ਲਗਾਇਆ। ਹੁਣ ਜਦੋਂ ਵੀ ਤੁਸੀਂ ਨੇ ਬਲ ਪਾਉਣੇ ਸ਼ੁਰੂ ਕਰਨੇ ਹੋ, ਮੰਨ ਲਓ ਤੁਸੀਂ ਇੱਥੋਂ ਬਲ ਪਾ ਰਹੇ ਹੋ, ਤੁਸੀਂ ਐਂਚੀ ਟੇਪ ਨਾਲ ਮਿਣਨਾ, ਐਂਚੀ ਟੇਪ ਨਾਲ ਵੀ ਮਿਣ ਸਕਦੇ ਹੋ। ਦੇਖੋ ਵੈਸੇ ਤਾਂ ਕੋਈ ਜ਼ਰੂਰਤ ਨਹੀਂ ਹੁੰਦੀ ਕੋਈ ਇੰਨੀ ਆਪਾਂ ਕਹਿ ਦਈਏ, ਤੁਸੀਂ ਇਸ ਤਰ੍ਹਾਂ ਆਪਣੀਆਂ ਉਂਗਲਾਂ ਦੇ ਨਾਲ ਮਿਣ ਕੇ ਵੀ ਮੰਨ ਲਓ ਆਹ ਚੀਜ਼ਾਂ ਮਿਣ ਲਈਆਂ ਆਪਣੇ, ਚਾਰ ਇੰਚ ਦਾ ਹੋ ਗਿਆ ਇਹ, ਚਾਰ ਉਂਗਲਾਂ ਇੱਥੋਂ ਸ਼ੁਰੂ ਕਰ ਲਓਗੇ ਬਲ। ਇਹ ਬਲ ਤੁਸੀਂ ਇਸ ਤਰੀਕੇ ਨਾਲ ਪਾਉਣੇ। ਮੰਨ ਲਓ ਜੇ ਆਪਣੇ ਕੋਲੇ ਤੀਹ ਇੰਚ ਬੈਲਟ ਆ, ਕਈ ਵਾਰ ਬੈਲਟ ਛੋਟਾ ਹੁੰਦਾ, ਸਲਵਾਰ ਦਾ ਘੇਰਾ ਇੰਨੀ ਹੁੰਦਾ, ਤਾਂ ਤੁਸੀਂ ਉਸ ਹਿਸਾਬ ਦੇ ਨਾਲ ਬਲ ਪਾਉਂਦੇ ਜਾਣਾ। ਜਿਵੇਂ ਹੁਣ ਆਪਣੇ ਕੋਲ ਬੈਲਟ ਵੱਡਾ ਗਾ, ਸਲਵਾਰ ਦਾ ਆਮ ਜਿੰਨਾ ਘੇਰਾ ਗਾ, ਤਾਂ ਤੁਸੀਂ ਬਲ ਕਿਸ ਤਰੀਕੇ ਨਾਲ ਪਾਉਂਗੇ ਵੀ ਜਿਹੜੇ ਤੁਹਾਡੇ ਬਲ ਨੇ ਜਿਹੜੇ ਉਹ ਘਟਣ ਵੀ ਨਾ ਤੇ ਵੱਧ ਵੀ ਨਾ ਜਾਣ, ਤਾਂ ਤੁਸੀਂ ਨਾਰਮਲ ਬਲ ਲੈ ਲਓਗੇ। ਦੇਖੋ ਇਹ ਬਲ ਲਓਗੇ ਤੁਸੀਂ ਇੰਚ ਸਵਾ ਇੰਚ ਦੇ ਵਿੱਚ ਬਲ ਲੈਣਾਗਾ ਤੁਸੀਂ ਨੇ ਤੀਹ ਇੰਚ ਘੇਰੇ ਵਾਸਤੇ। ਆ ਦੇਖੋ ਬਲਾਂ ਦਾ ਜਿਹੜਾ ਸਾਈਜ਼ ਹੁੰਦਾ ਉੱਪਰੋਂ ਬਿਲਕੁਲ ਬਰਾਬਰ ਹੋਣਾ ਚਾਹੀਦਾ। ਜੇ ਤੁਸੀਂ ਸਹੀ ਤਰੀਕੇ ਨਾਲ ਬਲ ਪਾ ਰਹੇ ਹੋ ਤਾਂ ਸਾਈਜ਼ ਨੀਚੇ ਤੋਂ ਵੀ ਉਦਾਂ ਦੀ ਆਊਗਾ, ਬਿਲਕੁਲ ਸਫਾਈ ਦੇ ਨਾਲ ਬਲ, ਵੱਡੇ ਛੋਟੇ ਬਲ ਬਿਲਕੁਲ ਵੀ ਨਹੀਂ ਆਉਣਗੇ। ਤਾਂ ਆਪਾਂ ਇਹ ਬਲ ਸਵਾ ਇੰਚ ਦੇ ਹਿਸਾਬ ਨਾਲ ਪਾਉਂਦੇ ਜਾਵਾਂਗੇ। ਇਸੇ ਤਰੀਕੇ ਨਾਲ ਤੁਸੀਂ ਬਲ ਪਾਉਣੇ ਹੋ ਤੇ ਬਲਾਂ ਦਾ ਨੀਚੇ ਵੱਲ ਵੀ ਧਿਆਨ ਰੱਖਣਾ ਵੀ ਆਪਣੇ ਪਿੱਛੇ ਨਾ ਨਿਕਲ ਜਾਣ ਬਲ, ਕਿਉਂਕਿ ਬਲ ਜੇ ਆਪਸ ਦੇ ਵਿੱਚ ਨੀਚੇ ਉੱਪਰ ਨੀਚੇ ਹੋ ਜਾਂਦੇ ਆ ਤਾਂ ਸਿਉਣ ਦੇ ਵਿੱਚੋਂ ਨਿਕਲ ਜਾਂਦੇ ਨੇ। ਆਪਾਂ ਮੇਨ ਇੱਥੇ ਤੁਹਾਨੂੰ ਦੱਸਣਾਗਾ ਵੀ ਜਿਹੜਾ ਕਰੀਜ ਵਾਲਾ ਬਲ ਆ ਉਹ ਸਹੀ ਕਿਸ ਤਰੀਕੇ ਨਾਲ ਆ ਸਕੇ ਤੇ ਆਪਣੀ ਸਲਵਾਰ ਆ ਜਿਹੜੀ ਬਾਹਰ ਵੱਲ ਨਾ ਜਾਵੇ। ਹੁਣ ਮੰਨ ਲਓ ਦੇਖੋ ਆਹ ਕੱਟ ਆ ਗਿਆ, ਇੱਕ ਬਲ ਆ ਸੀ, ਸਪੇਸ ਇਹਨਾਂ ਦੀ ਇੰਨੀ ਬਚੀ ਆ। ਹੁਣ ਆਪਾਂ ਨੇ ਕੀ ਕਰਨਾ, ਦੇਖੋ ਇੱਥੋਂ ਐਡਾ ਵੱਡਾ ਬਲ ਤਾਂ ਆਪਾਂ ਪਾ ਨਹੀਂ ਸਕਦੇ ਹੈਗੇ, ਦੇਖੋ ਵਧੀਆ ਨਹੀਂ ਲੱਗਣਾ, ਕਿਉਂਕਿ ਆਪਾਂ ਨੇ ਸਾਈਜ਼ ਇੱਕੋ ਜਿਹਾ ਰੱਖਣਾ ਬਲਾਂ ਦਾ। ਹੁਣ ਕੀ ਕਰਾਂਗੇ ਆਪਾਂ ਇੱਥੋਂ ਬਲ ਚੱਕ ਲਾਂਗੇ। ਇਹ ਕੋਈ ਜ਼ਰੂਰਤ ਨਹੀਂ ਹੈ ਆਪਾਂ ਨੂੰ, ਇਦਾਂ ਦਾ ਕੁਝ ਨਹੀਂ ਹੈਗਾ ਵੀ ਆਪਾਂ ਬਲ ਇਹ ਛੋਟਾ ਪੈ ਜਾਊਗਾ ਵੀ ਪਿਛਲੇ ਵਾਲਾ ਆਪਾਂ ਇੰਚ ਸਵਾ ਇੰਚ ਦੇ ਪਾਇਆ, ਇਹਦੇ ਨਾਲ ਇਹਦਾ ਕੋਈ ਚੱਕਰ ਨਹੀਂ ਸਲਵਾਰ ਦਾ ਅੱਗੇ ਪਿੱਛੇ ਜਾਣ ਦਾ। ਤੁਸੀਂ ਨੇ ਬਲਾਂ ਦਾ ਸਾਈਜ਼ ਉੱਪਰ ਵੱਲ ਉਨਾ ਹੀ ਲੈ ਕੇ ਜਾਣਾ, ਤਾਂ ਤੁਸੀਂ ਇੱਥੇ ਛੋਟਾ ਪਲੇਟ ਵੀ ਪਾ ਸਕਦੇ ਹੋ। ਦੇਖੋ ਇਹਦੇ ਨਾਲ ਇਹਦਾ ਕੋਈ ਉਹ ਨਹੀਂ ਹੈਗਾ।
ਮੰਨ ਲਓ ਮੈਂ ਇੱਥੇ ਤੱਕ ਆ ਕੇ ਰੁਕ ਗਈ। ਦੇਖੋ ਹੁਣ ਆਪਾਂ ਨੇ ਜਿਹੜਾ ਕੱਟ ਲਗਾਇਆ, ਇਸ ਕੱਟ ਤੋਂ ਬਲ ਨੂੰ ਚੱਕਣਾਗਾ ਜਮਾ ਕਰੀਜ਼ ਵਾਲੇ ਨੂੰ। ਜੇ ਆਪਾਂ ਕਰੀਜ਼ ਵਾਲਾ ਬਲ ਬਿਲਕੁਲ ਸੈਂਟਰ ਦੇ ਵਿੱਚ ਲੈ ਕੇ ਜਾਣਾ ਤੇ ਸਲਵਾਰ ਆ ਜਿਹੜੀ ਉਹ ਪਿੱਛੇ ਵੱਲ ਨਾ ਜਾਵੇ। ਹੁਣ ਦੇਖੋ ਮੈਂ ਆਹ ਰੇਵ ਆਪਣੀ ਕਟਿੰਗ ਪਾਈ ਹੈ, ਇਸ ਤਰੀਕੇ ਨਾਲ ਪਾਈ ਆ। ਹੁਣ ਤੁਸੀਂ ਕੀ ਕਹੋਗੇ, ਕਈ ਵਾਰ ਤਾਂ ਇਸ ਤਰ੍ਹਾਂ ਹੁੰਦਾਗਾ ਵੀ ਮੰਨ ਲਓ ਆਪਣੇ ਬਲ ਇਸ ਤਰੀਕੇ ਨਾਲ ਬਿਠਾ ਲਿਆ, ਦੇਖੋ ਵੀ ਸਿੱਧਾ ਪਾ ਕੇ ਲੈ ਜਾਓ। ਕਿਉਂ? ਇਹਦੇ ਨਾਲ ਦੇਖੋ ਸਲਵਾਰ ਦਾ ਬੈਲਟ ਆ ਜਿਹੜਾ ਉਹ ਜ਼ਿਆਦਾ ਵੱਡਾ ਗਾ ਤੇ ਬਲ ਇਹਦੇ ਵਿੱਚ ਘੱਟ ਪੈਣਗੇ, ਜਿਹਦੇ ਕਾਰਨ ਕਿ ਆਪਣੀ ਸਲਵਾਰ ਆ ਜਿਹੜੀ ਪਿੱਛੇ ਪਿੱਛੇ ਵੱਲ ਘੁੱਕੀ ਜਾਊਗੀ। ਹੁਣ ਆਪਾਂ ਕਾਟ ਕਿਉਂ ਪਾਈ ਆ? ਵੀ ਆਪਣੀ ਜਿਹੜੀ ਕਰੀਜ਼ ਆ ਉਹ ਬਿਲਕੁਲ ਸਿੱਧੀ ਖੜੀ ਰਹੇ। ਦੂਸਰਾ ਵੀ ਆਪਣੀ ਕਰੀਜ਼ ਤੋਂ ਕਿਉਂ ਚੱਕਿਆ ਗਾ? ਵੀ ਕਰੀਜ਼ ਆਪਣੀ ਬਿਲਕੁਲ ਸਿੱਧੀ ਰਹੇ। ਹੁਣ ਤੁਸੀਂ ਨੇ ਕੀ ਕਰਨਾ, ਜਿਹੜੀ ਆਪਣੀ ਆਹ ਕਾਟ ਪਾਈ ਆ, ਆਹ ਕਰੀਜ਼ ਤੋਂ ਬਲ ਚੱਕੋਗੇ ਇਸ ਤਰੀਕੇ ਨਾਲ। ਦੇਖੋ ਮੈਂ ਕਰੀਜ਼ ਤੋਂ ਬਲ ਲੈ ਲਿਆ ਆਹ ਵਾਲਾ। ਤੁਸੀਂ ਨੇ ਜਦੋਂ ਬਲ ਨੂੰ ਇਹਦੇ ਨੀਚੇ ਕਰਨਾ, ਇੱਕ ਤਾਂ ਆਮ ਬਲਾਂ ਨੂੰ ਇਹਨੂੰ ਹਲਕਾ ਜਿਹਾ ਵਧਾ ਕੇ ਪਾਉਣਾ ਬਲ, ਵੱਡਾ ਬਲ ਪਾਉਣਾ। ਦੂਸਰਾ ਬਲ ਨੂੰ ਨੀਚੇ ਨਹੀਂ ਉਤਾਰਨਾ, ਹਮੇਸ਼ਾ ਵਾਸਤੇ ਥੋੜਾ ਜਿਹਾ ਆਮ ਬਲਾਂ ਨੂੰ ਥੋੜਾ ਜਿਹਾ ਉੱਪਰ ਨੂੰ ਖਿੱਚ ਦਿਓ, ਜਿਹਦੇ ਕਾਰਨ ਕਿ ਆਪਣੀ ਸਲਵਾਰ ਦੀ ਜਿਹੜੀ ਕਰੀਜ਼ ਆ ਉਹ ਅੱਗੇ ਵੱਲ ਨੂੰ ਹੀ ਰਹੇ। ਹਲਕਾ ਜਿਹਾ ਆਮ ਬਲਾਂ ਨਾਲੋਂ ਮੰਨ ਲਓ ਸੂਤ ਕ ਉੱਪਰ ਵੱਲ ਨੂੰ ਖਿੱਚ ਕੇ ਬਲ ਪਾਉਣਾਗਾ ਜਿਹੜਾ ਤੁਸੀਂ ਕਰੀਜ਼ ਵਾਲਾ ਬਲ ਪਾਉਂਗੇ, ਜਿਹਦਾ ਮੇਨ ਰੀਜ਼ਨ ਕੀ ਰਹਿੰਦਾਗਾ ਵੀ ਆਪਣੀ ਸਲਵਾਰ ਆ ਜਿਹੜੀ ਉਹ ਬਾਹਰ ਵੱਲ ਨਹੀਂ ਜਾਂਦੀ। ਬਸ ਇਸੇ ਤਰੀਕੇ ਨਾਲ ਤੁਸੀਂ ਜਿਵੇਂ ਪਿੱਛੇ ਵੱਲ ਪਾਉਂਦੇ ਆ ਰਹੇ ਹੋ, ਉਸੇ ਤਰੀਕੇ ਨਾਲ ਤੁਸੀਂ ਨੇ ਫੇਰ ਬਲ ਪਾਉਣੇ ਆ। ਉਹੀ ਇੰਚ ਸਵਾ ਇੰਚ ਦੇ ਵਿੱਚ ਜਿਵੇਂ ਤੁਸੀਂ ਪਾ ਰਹੇ ਹੋਗੇ, ਮਿਣਨਾ ਇੱਕ ਦੋ ਵਾਰ ਤੁਸੀਂ ਮਿਣ ਵੀ ਸਕਦੇ ਹੋ। ਦੇਖੋ ਵਿੱਚ ਦੀ ਆਪਾਂ ਇਹਨੂੰ ਇਸ ਤਰੀਕੇ ਨਾਲ ਆਪਾਂ ਇੱਕੋ ਸਾਈਜ਼ ਦੇ ਵਿੱਚ ਬਲ ਪਾਉਂਦੇ ਜਾਣਾਗਾ। ਆ ਦੇਖੋ ਹੁਣ ਮੰਨ ਲਓ ਜਿਹੜਾ ਆਹ ਕੱਟ ਲੱਗਿਆ ਹੋਇਆ ਤੇ ਆਪਾਂ ਪਿਛਲਾ ਜਿਹੜਾ ਆਸਨ ਦਾ ਨਿਸ਼ਾਨ ਆ ਜਿੱਥੇ ਬਲ ਪਾਏ ਉਹਨੂੰ ਆਪਾਂ ਇਸ ਤਰੀਕੇ ਨਾਲ ਮਿਣ ਲਾਂਗੇ। ਆਪਾਂ ਨੂੰ ਆਟੋਮੈਟਿਕ ਹੀ ਪਤਾ ਚੱਲ ਜੂ ਵੀ ਆਪਣਾ ਕਿੰਨਾ ਕੁ ਗੈਪ ਰਿਹਾ ਤੇ ਕਿੰਨੇ ਕੁ ਬਲ ਪੈਣਗੇ। ਹੁਣ ਦੇਖੋ ਜਿਹੜੀ ਆਪਣੀ ਆਸਨ ਵਾਲੀ ਸਿਲਾਈ ਆ ਆਹ ਸੀ ਤੇ ਆਪਣਾ ਕੱਟ ਇੱਥੇ ਆ ਰਿਹਾ। ਆਪਾਂ ਆਪਣੇ ਕੋਲੇ ਸਿਰਫ ਇੰਨਾ ਕੱਪੜਾ ਬਚਿਆਗਾ ਜਿਹੜਾ ਇਹਨੂੰ ਆਪਾਂ ਐਡਜਸਟ ਕਰਨਾ ਵਿੱਚ ਇਹਦੇ, ਤਾਂ ਉਸੇ ਤਰੀਕੇ ਦੇ ਹਿਸਾਬ ਨਾਲ ਆਪਾਂ ਉਨੇ ਉਨੇ ਵਾਲਾਂ ਨੂੰ ਪਾਉਂਦੇ ਜਾਣਾਗਾ। ਬਸ ਆਪਣੀ ਸਲਵਾਰ ਆ ਜਿਹੜੀ ਉਹ ਬਾਹਰ ਵੱਲ ਨਹੀਂ ਜਾਣੀ ਚਾਹੀਦੀ, ਉਹਦਾ ਮੇਨ ਮਕਸਦ ਇਹੀ ਆ ਕਰੀਜ਼ ਵਾਲੇ ਬਲ ਦਾ। ਤੁਸੀਂ ਬਲ ਨੂੰ ਜਦੋਂ ਵੀ ਕਰੀਜ਼ ਵਾਲਾ ਬਲ ਪਾਉਂਗੇ ਤਾਂ ਥੋੜਾ ਜਿਹਾ ਉੱਪਰ ਨੂੰ ਖਿੱਚ ਕੇ ਹੀ ਬਲ ਨੂੰ ਰੱਖਣਾਗਾ। ਜਿਹੜੀਆਂ ਸਟੇਟ ਸਲਵਾਰਾਂ ਹੁੰਦੀਆਂ ਨੇ ਉਹਦੇ ਵੀ ਇਸੇ ਤਰੀਕੇ ਨਾਲ ਬਲ ਪੈਂਦੇ ਆ, ਕਿਉਂਕਿ ਉਹਦਾ ਘੇਰਾ ਜ਼ਿਆਦਾ ਹੁੰਦਾ ਨਹੀਂ ਹੈਗਾ, ਤਾਂ ਆਪਣੇ ਜਿਹੜੇ ਬਲ ਨੇ ਉਹ ਪਿੱਛੇ ਪਿੱਛੇ ਵੱਲ ਜਾਈ ਜਾਂਦੇ ਨੇਗੇ। ਆ ਦੇਖੋ ਆਹ ਸੀ, ਇਸ ਤਰੀਕੇ ਨਾਲ ਆਪਣਾ ਵਿੱਚ ਸੈਂਟਰ ਦੇ ਵਿੱਚ ਕੀ ਆ ਦੋ ਢਾਈ ਉਂਗਲਾਂ ਦਾ ਗੈਪ ਰਹਿ ਰਿਹਾ ਹੈਗਾ। ਹੁਣ ਆਪਾਂ ਇਸੇ ਤਰ੍ਹਾਂ ਇੱਧਰ ਨੂੰ ਰੱਖਾਂਗੇ। ਮੰਨ ਲਓ ਜੇ ਤੁਸੀਂ ਇਹ ਗੈਪ ਨਹੀਂ ਵੀ ਪਾਉਣਾ ਤਾਂ ਬਿਲਕੁਲ ਦੇਖੋ ਇਸ ਤਰੀਕੇ ਨਾਲ ਤੁਸੀਂ ਇਹਨੂੰ ਸਿੱਧਾ ਲੈ ਕੇ ਜਾਣਾ ਤਾਂ ਤੁਸੀਂ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ, ਤਾਂ ਪਿੱਛੋਂ ਬਲ ਨੂੰ ਕੀ ਕਰੋਗੇ, ਛੋਟਾ ਕਰ ਦੋਗੇ ਜੇ ਤੁਸੀਂ ਇਸ ਤਰੀਕੇ ਦੇ ਨਾਲ ਬਲ ਪਾਉਣਾ ਚਾਹੁੰਦੇ ਹੋਗੇ। ਜੇ ਤੁਹਾਨੂੰ ਐ ਇਹਦੀ ਕੋਈ ਪ੍ਰੋਬਲਮ ਨਹੀਂ ਹੈਗੀ ਵੀ ਸੈਂਟਰ ਦੇ ਵਿੱਚੋਂ ਪਲੇਨ ਰਹਿ ਰਿਹਾ, ਤਾਂ ਤੁਸੀਂ ਇਸ ਤਰੀਕੇ ਨਾਲ ਵੀ ਬਲ ਪਾ ਸਕਦੇ ਹੋਗੇ।
ਜਿੰਨੀ ਸਪੇਸ ਆਪਾਂ ਨੇ ਇੱਧਰ ਦਿੱਤੀ ਆ, ਉਸੇ ਤਰੀਕੇ ਨਾਲ ਆਪਾਂ ਇੱਧਰੋਂ ਦੂਸਰੀ ਸਾਈਡ ਤੋਂ ਵੀ ਦੇਵਾਂਗੇ। ਉਸੇ ਹਿਸਾਬ ਦੇ ਨਾਲ ਬਲ ਜਿਵੇਂ ਆਪਾਂ ਇੱਥੇ ਛੋਟੇ ਪਾਏ ਨੇ ਤਾਂ ਛੋਟੇ ਪਾਉਣੇ ਆ, ਜੇ ਵੱਡੇ ਪਾਏ ਆ ਤਾਂ ਵੱਡੇ ਪਾਓ। ਹਮੇਸ਼ਾ ਵਾਸਤੇ ਬਲ ਜਦੋਂ ਵੀ ਪਾਉਣੇ ਆ ਤਾਂ ਪਿੱਛੋਂ ਬਲ ਤੁਸੀਂ ਵੱਡੇ ਰੱਖਣੇ ਆ, ਅੱਗੇ ਵੱਲ ਨੂੰ ਆਸਣ ਵਾਲੇ ਵੱਲ ਨੂੰ ਬਲਾਂ ਦਾ ਸਾਈਜ਼ ਘਟਾਉਂਦੇ ਜਾਣਾਗਾ। ਇਸੇ ਤਰੀਕੇ ਨਾਲ ਮੈਂ ਬਲਾਂ ਨੂੰ ਇੱਧਰ ਪਾਉਂਗੀ। ਦੇਖੋ ਬਲਾਂ ਦਾ ਸਾਈਜ਼ ਬਿਲਕੁਲ ਸੇਮ ਬਰਾਬਰ ਇੱਕੋ ਜਿਹਾ ਸਾਈਜ਼ ਆ, ਇਸੇ ਤਰੀਕੇ ਨਾਲ ਤੁਹਾਨੂੰ ਨੀਚੇ ਵੱਲ ਨਜ਼ਰ ਆਉਣਗੇ। ਆਹ ਵੱਲ ਦੇਖੋ ਆਪਣਾ ਵੱਡਾ ਤਾਂ ਦਿਸ ਰਿਹਾ ਕਿਉਂਕਿ ਆਪਾਂ ਨੇ ਕਰੀਜ਼ ਤੋਂ ਬਲ ਨੂੰ ਸਹੀ ਸੈੱਟ ਕੀਤਾ ਸੀਗਾ, ਅੱਗੇ ਪਿੱਛੇ ਕਰਕੇ ਬਲ ਨੂੰ ਆਪਾਂ ਨੇ ਪ੍ਰੋਪਰ ਕਰੀਜ਼ ਤੋਂ ਹੀ ਬਲ ਚੱਕਿਆ ਗਾ, ਉਹਦੇ ਕਾਰਨ ਆਪਣਾ ਜਿਹੜਾ ਬਲ ਆ ਇਹ ਵੱਡਾ ਦਿਖਾਈ ਦੇ ਰਿਹਾ ਹੈਗਾ। ਆਮ ਬਲ ਦੇਖੋ ਆਪਣੇ ਸਾਰੇ ਬਰਾਬਰ ਇੱਕੋ ਜਿਹੇ ਬਲ ਨੇਗੇ। ਬਸ ਜਿਸ ਤਰ੍ਹਾਂ ਆਪਾਂ ਉੱਧਰ ਦੂਸਰੀ ਸਾਈਡ ਤੇ ਬਲ ਪਾਇਆ ਉਸੇ ਤਰੀਕੇ ਨਾਲ ਆਪਾਂ ਨੇ ਇੱਧਰ ਵੱਲ ਨੂੰ ਬਲ ਪਾਉਂਦੇ ਜਾਣਾਗਾ। ਆ ਦੇਖੋ ਜਿਵੇਂ ਆਪਣੇ ਕੋਲੇ ਹੁਣ ਦੂਸਰੀ ਸਾਈਡ ਤੋਂ ਫੇਰ ਆਪਣਾ ਕਰੀਜ਼ ਵਾਲਾ ਬਲ ਆ ਰਿਹਾ ਹੈਗਾ, ਉਹ ਆਪਾਂ ਕਿਸ ਤਰੀਕੇ ਨਾਲ ਪਾਉਣਾਗਾ। ਦੇਖੋ ਜਿਹੜਾ ਆਹ ਵਾਲਾ ਹੈਗਾ, ਦੇਖੋ ਇਹਦੇ ਕੋਲੇ ਅੰਦਰਲੀ ਸਾਈਡ ਆਪਾਂ ਜਿਵੇਂ ਉੱਧਰ ਛੋਟਾ ਪਾਇਆ ਸੀ ਉਸੇ ਤਰੀਕੇ ਨਾਲ ਆਪਾਂ ਇਹਨੂੰ ਵੀ ਛੋਟਾ ਰੱਖਾਂਗੇ। ਜਿਹੜਾ ਆਪਣਾ ਕਰੀਜ਼ ਵਾਲਾ ਬਲ ਹੋਊਗਾ ਉਹਨੂੰ ਹਮੇਸ਼ਾ ਵਾਸਤੇ ਆਪਾਂ ਆਮ ਬਲਾਂ ਨੂੰ ਥੋੜਾ ਜਿਹਾ ਵੱਡਾ ਪਾਉਣਾ ਤੇ ਉੱਪਰ ਵੱਲ ਨੂੰ ਖਿੱਚ ਕੇ ਲੈ ਕੇ ਜਾਣਾ। ਦੇਖੋ ਸੈਂਟਰ ਦੀ ਕਰੀਜ਼ ਵਾਲਾ ਫੇਰ ਬਲ ਆ ਰਿਹਾ ਹੈਗਾ, ਆਪਾਂ ਇੱਥੋਂ ਪਕੜਾਂਗੇ ਕਰੀਜ਼ ਦੇ ਉੱਪਰੋਂ ਜਿੱਥੇ ਕੱਟ ਲਗਾਇਆ ਹੈਗਾ, ਬਿਲਕੁਲ ਆਪਾਂ ਉਸੇ ਤਰ੍ਹਾਂ ਹੀ ਆਪਾਂ ਉੱਪਰ ਨੂੰ ਖਿੱਚ ਕੇ ਬਲ ਨੂੰ ਰੱਖਾਂਗੇ। ਆਮ ਬਲਾਂ ਨੂੰ ਇਸ ਤਰ੍ਹਾਂ ਉੱਪਰ ਨੂੰ ਖਿੱਚਣਾ ਬਲ ਨੂੰ। ਹੁਣ ਉਹਦੇ ਜਿਸ ਤਰ੍ਹਾਂ ਆਪਾਂ ਪਿੱਛੇ ਬਲ ਪਾਏ ਨੇ, ਵੱਡੇ ਪਾਏ ਨੇ ਜਾਂ ਤੁਸੀਂ ਕਿਵੇਂ ਮੀਡੀਅਮ ਪਾਏ ਨੇ, ਉਸੇ ਤਰੀਕੇ ਨਾਲ ਤੁਸੀਂ ਇੱਧਰ ਬਲ ਪਾਉਣੇ ਨੇਗੇ। ਬਲਾਂ ਦਾ ਜਿਹੜਾ ਮੂੰਹ ਹੁੰਦਾ ਉਹ ਆਪਸ ਦੇ ਵਿੱਚ ਦੇਖੋ ਇੱਕ ਦੂਜੇ ਨੂੰ ਸਾਹਮਣੇ ਬਲ ਹੁੰਦੇ ਨੇ, ਆ ਵੀ ਅੰਦਰਲੀ ਸਾਈਡ ਨੂੰ ਬਲਾਂ ਦਾ ਰੱਖਦੇ ਹੁੰਦੇ ਜਦੋਂ ਵੀ ਆਪਾਂ ਨੇ ਬਲ ਪਾਉਣੇ ਆ, ਅੰਦਰ ਝੋਲੀ ਵਾਲੇ ਪਾਸੇ ਵੱਲ ਨੂੰ ਬਲਾਂ ਦਾ ਮੂੰਹ ਹੋਣਾ ਚਾਹੀਦਾ ਹੈਗਾ। ਇਸੇ ਤਰ੍ਹਾਂ ਹੀ ਆਪਾਂ ਦੁਬਾਰਾ ਫੇਰ ਇਹਨੂੰ ਕੱਟ ਤੋਂ ਮਿਣ ਲਾਂਗੇ। ਦੇਖੋ ਇਸ ਤਰੀਕੇ ਨਾਲ ਵੀ ਆਪਣਾ ਇਹ ਸਹੀ ਆ ਰਿਹਾ ਜਾਂ ਨਹੀਂ ਆ ਰਿਹਾ, ਕਿੰਨਾ ਕੁ ਫਾਸਲਾ ਰਹਿ ਰਿਹਾ। ਜਿਵੇਂ ਆਪਾਂ ਨੂੰ ਇਸ ਤਰ੍ਹਾਂ ਮਿਣ ਕੇ ਝੋਲੀ ਤੋਂ ਫੜ ਲਾਂਗੇ ਤੇ ਆਪਾਂ ਜਿਹੜਾ ਕੱਟ ਲਗਾਇਆ ਉਸ ਤੋਂ ਪਕੜ ਕੇ, ਤੇ ਜਿਹੜੀ ਪਿਛਲੇ ਵਾਲੀ ਕਾਟ ਟੱਕ ਲੱਗਿਆ ਹੋਇਆ ਆਪਾਂ ਉਹਨੂੰ ਵੀ ਪਤਾ ਲੱਗ ਜੂ ਵੀ ਆਪਣੀ ਕਿੱਥੇ ਆ ਰਹੀ। ਦੇਖੋ ਆਹ ਸੀ ਕੱਟ ਤੇ ਆਹ ਆਪਣੀ ਆਸਣ, ਸਿਰਫ ਇੱਕ ਦੋ ਬਲ ਪੈਣਗੇ। ਉਸੇ ਤਰੀਕੇ ਨਾਲ ਆਪਾਂ ਬਲ ਇਹਦੇ ਵੀ ਉਵੇਂ ਹੀ ਪਾਉਣੇ ਨੇ। ਆਪਾਂ ਦੁਬਾਰਾ ਫੇਰ ਉਸੇ ਤਰ੍ਹਾਂ ਬੈਲਟ ਨੂੰ ਬਾਰ-ਬਾਰ ਚੱਕਣ ਦੀ ਜ਼ਰੂਰਤ ਨਹੀਂ ਹੈਗੀ। ਦੇਖੋ ਇੱਕ ਬਲ ਹੋਰ ਪੈਣਾ ਆਪਣਾ, ਬਿਲਕੁਲ ਉਹਦੇ ਬਰਾਬਰ ਚਲਿਆ ਜਾਊਗਾ। ਆ ਦੇਖੋ ਜਮਾ ਸਹੀ ਕੱਟ ਨਾਲ ਕੱਟ ਮਿਲ ਗਿਆ। ਆਹ ਸੀ ਆਪਣਾ ਆਸਣ ਦਾ ਨਿਸ਼ਾਨ, ਤਾਂ ਇਹਨੂੰ ਆਪਾਂ ਇਸ ਤਰੀਕੇ ਨਾਲ ਕੱਟ ਦਾਂਗੇ। ਤੁਹਾਨੂੰ ਕੋਈ ਬਲ ਪੱਟਣ ਦੀ ਜ਼ਰੂਰਤ ਨਹੀਂ ਹੈਗੀ, ਬਾਰ-ਬਾਰ ਕੁਝ ਨਹੀਂ ਕਰਨ ਦੀ ਜ਼ਰੂਰਤ, ਇੱਕਦਮ ਸਹੀ ਪ੍ਰੋਪਰ ਬਲ ਆਉਣਗੇ। ਦੇਖੋ ਆਪਣੇ ਗਿਣਤੀ ਕਰਨਾ ਤੁਸੀਂ ਗਿਣਤੀ ਵੀ ਕਰ ਸਕਦੇ ਹੋ, ਇੱਕ ਅੱਧਾ ਵਾਲ ਆਪਣਾ ਇੱਧਰ ਉੱਧਰ ਵੀ ਹੋ ਸਕਦਾ ਦੇਖੋ, ਪਰ ਜੇ ਤੁਸੀਂ ਇਸ ਤਰੀਕੇ ਨਾਲ ਮਿਣੋਗੇ ਤੁਹਾਡੇ ਬਲ ਬਰਾਬਰ ਆ ਰਹੇ ਨੇ ਤਾਂ ਤੁਹਾਨੂੰ ਮਿਣਨ ਦੀ ਬਰਾਬਰ ਜ਼ਰੂਰਤ ਨਹੀਂ ਹੈਗੀ। ਦੇਖੋ ਬਲਾਂ ਨਾਲ ਬਲ ਜਮਾ ਬਰਾਬਰ ਆਪਣੇ ਮਿਲ ਰਹੇ ਨੇਗੇ, ਜਮਾ ਇੱਕਦਮ ਸਹੀ ਬਲ ਨੇ। ਹੁਣ ਆਪਾਂ ਕੀ ਕਰਨਾ, ਬੈਲਟ ਜੜਨਾ ਇਹਦੇ ਨਾਲ।
ਜਦੋਂ ਆਪਾਂ ਬੈਲਟ ਨੂੰ ਜੜਨਾ, ਦੇਖੋ ਆਪਾਂ ਚਿੜੀ ਵਾਲਾ ਉਹ ਫੜਾਂਗੇ, ਉਧਰੋਂ ਆਸਣ ਵਾਲਾ ਫੜਾਂਗੇ, ਇੱਥੋਂ ਫੜ ਕੇ ਇਹਨੂੰ ਆਪਾਂ ਸੈਂਟਰ ਦੇ ਵਿੱਚੋਂ ਜੜਾਂਗੇ। ਕਈ ਵਾਰ ਤਾਂ ਕੀ ਕਰਦੇ ਨੇ, ਜ਼ਿਆਦਾਤਰ ਪਿੱਛੋਂ ਲੈ ਕੇ ਜੜ ਕੇ ਆ ਜਾਂਦੇ ਨੇ, ਬੈਲਟ ਨੂੰ ਪਿੱਛੋਂ ਜੜ ਲੈਂਦੇ ਨੇ, ਜਿਹੜੇ ਬਾਲਾਂ ਵਾਲਾ ਹਿੱਸਾ ਹੁੰਦਾ ਉਹਨੂੰ ਬਾਅਦ ਦੇ ਵਿੱਚ ਬਲ ਪਾ ਕੇ ਜੜਦੇ ਨੇ। ਤੁਸੀਂ ਕਿਵੇਂ ਵੀ ਕਰ ਸਕਦੇ ਹੋ, ਦੇਖੋ ਇਹਦੇ ਵਿੱਚ ਇਹਦਾ ਕੋਈ ਚੱਕਰ ਨਹੀਂ ਹੈਗਾ। ਆਪਾਂ ਨੇ ਪਿੱਛੋਂ ਦੇਖੋ ਕੱਟ ਮਿਲਣੇ ਚਾਹੀਦੇ ਹੈਗੇ, ਤੁਸੀਂ ਪਿੱਛੋਂ ਵੀ ਪਹਿਲਾਂ ਜੜ ਸਕਦੇ ਹੋ ਬੈਲਟ ਨੂੰ, ਬਲ ਬਾਅਦ ਦੇ ਵਿੱਚ ਪਾ ਸਕਦੇ ਹੋ। ਜੇ ਤੁਸੀਂ ਪ੍ਰੋਪਰ ਸਾਰੇ ਬਲ ਪਾ ਕੇ ਬਾਅਦ ਦੇ ਵਿੱਚ ਜੜਨਾ ਤਾਂ ਤੁਸੀਂ ਉਸ ਤਰੀਕੇ ਨਾਲ ਵੀ ਕਰ ਸਕਦੇ ਹੋਗੇ। ਤਾਂ ਇਸ ਤਰੀਕੇ ਨਾਲ ਮੈਂ ਦੇਖੋ ਇਹਨੂੰ ਪਕੜਦੀ ਜਾਊਂਗੀ ਤੇ ਇਹਨੂੰ ਜਿਹੜੀ ਆਪਣੇ ਸਿਲਾਈ ਮਾਰੀ ਆ ਬਲਾਂ ਵਾਲੀ, ਉਹ ਆਪਣੇ ਇੱਧਰਲੇ ਪਾਸੇ ਸਿਲਾਈ ਦੇਖੋ ਦਿਸਣੀ ਨਹੀਂ ਚਾਹੀਦੀ ਹੈਗੀ, ਤੇ ਨਾ ਹੀ ਬਲਾਂ ਦੇ ਵਿੱਚ ਜ਼ਿਆਦਾ ਮਾਰਜਨ ਦੇਣਾਗਾ, ਕਿਉਂਕਿ ਫਿਰ ਉਹ ਸਫਾਈ ਨਹੀਂ ਆਉਂਦੀ, ਮੋਟੇ ਮੋਟੇ ਜਿਹੇ ਹੋ ਜਾਂਦੇ ਆ। ਦੇਖੋ ਆ ਦੇਖੋ ਜਿਵੇਂ ਹੁਣ ਮੇਰਾ ਇੱਥੇ ਥੋੜਾ ਜਿਹਾ ਫਰਕ ਰਹਿ ਰਿਹਾ, ਆਪਾਂ ਨੂੰ ਕੋਈ ਇਹਦੇ ਵਿੱਚ ਬਲ ਪੱਟਣ ਦੀ ਜ਼ਰੂਰਤ ਨਹੀਂ ਹੈਗੀ ਗੀ। ਦੇਖੋ ਸਿਰਫ ਇੰਚ ਦਾ ਫਰਕ ਹੈਗਾ, ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਹਲਕਾ ਜਿਹਾ ਸਹਾਰ ਕੇ ਵੀ ਐਡਜਸਟ ਕਰ ਸਕਦੇ ਹੋ। ਜੇ ਇੱਦਾਂ ਨਹੀਂ ਵੀ ਕਰਨਾ ਤਾਂ ਆਪਾਂ ਨੇ ਕੀ ਕਰਨਾ, ਇਹਦਾ ਪਿੱਛੇ ਵਾਲਾ ਬਲ ਖੋਲਾਂਗੇ ਆਪਾਂ ਇਹਦਾ ਇੱਕ। ਕਈ ਵਾਰ ਆਪਾਂ ਨੂੰ ਕਿਉਂਕਿ ਬੈਲਟ ਵੱਡਾ ਗਾ, ਕਈ ਵਾਰ ਪਾਉਂਦੇ ਪਾਉਂਦੇ ਆਪਾਂ ਤੋਂ ਉੱਨੀ ਇੱਕੀ ਦਾ ਫਰਕ ਰਹਿ ਜਾਂਦਾ। ਦੇਖੋ ਕੋਈ ਇੱਦਾਂ ਨਹੀਂ ਹੈਗਾ ਵੀ ਆਪਾਂ ਤੋਂ ਫਰਕ ਨਹੀਂ ਰਹਿੰਦਾ ਹੈਗਾ। ਦੇਖੋ ਹੁਣ ਜੇ ਆਪਾਂ ਇਸ ਤਰ੍ਹਾਂ ਕਰਾਂਗੇ ਤਾਂ ਆਪਣਾ ਹੁਣ ਆਹ ਬਲਾਂ ਵਾਲਾ ਪਾਸਾ ਵੱਧ ਗਿਆ, ਬਲ ਤਾਂ ਉੱਥੇ ਪੈਣੀ ਪੈਣਾ, ਪਰ ਆਪਾਂ ਉਹ ਬਲ ਨੂੰ ਕੀ ਕਰਾਂਗੇ, ਪਿਛਲੇ ਨੂੰ ਹਲਕਾ ਜਿਹਾ ਛੋਟਾ ਕਰ ਦਾਂਗੇ, ਨੋਰਮਲ, ਜ਼ਿਆਦਾ ਨਹੀਂ। ਦੇਖੋ ਆ ਦੇਖੋ ਥੋੜਾ ਜਿਹਾ ਛੋਟਾ ਕਰਨ ਦੇ ਨਾਲ ਕੀ ਆਪਣਾ ਕੱਟ ਬਰਾਬਰ ਆ ਰਿਹਾ ਹੈਗਾ। ਤੁਹਾਨੂੰ ਸਾਰਾ ਬੈਲਟ ਪੱਟਣ ਦੀ ਜ਼ਰੂਰਤ ਨਹੀਂ, ਇੱਕ ਅੱਧੇ ਬਲ ਦੇ ਨਾਲ ਤੁਸੀਂ ਅੱਗੇ ਪਿੱਛੇ ਕਰ ਸਕਦੇ ਹੋਗੇ। ਦੇਖੋ ਆਪਣਾ ਇਸੇ ਤਰ੍ਹਾਂ ਹੀ ਆਪਣਾ ਪਿੱਛੇ ਵਾਲੀ ਸਿਉਣ ਬਿਲਕੁਲ ਬਰਾਬਰ ਆ ਰਹੀ ਹੈਗੀ। ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਬਲ ਦੱਸ ਰਹੇ ਹਾਂ ਵੀ ਤੁਸੀਂ ਐਸੇ ਨਾਲ ਈਜੀ ਬਲ ਪਾ ਸਕਦੇ ਹੋ। ਦੇਖੋ ਤੁਹਾਨੂੰ ਬਾਰ-ਬਾਰ ਬੈਲਟ ਪੱਟਣ ਦੀ ਜ਼ਰੂਰਤ ਨਹੀਂ ਹੈਗੀ, ਬਾਰ-ਬਾਰ ਬੈਲਟ ਚੱਕ ਕੇ ਮਿਣਨ ਦੀ ਜ਼ਰੂਰਤ ਨਹੀਂ ਹੈਗੀ। ਆ ਦੇਖੋ ਆ ਵੀ ਆਪਣੇ ਕੱਟ ਜਮਾ ਇੱਕਦਮ ਬਰਾਬਰ ਆ ਰਹੇ ਨੇਗੇ। ਜਿਸ ਤਰ੍ਹਾਂ ਦੇਖੋ ਆਪਾਂ ਦੂਸਰੇ ਪਾਸੇ ਆਪਾਂ ਨੇ ਬਲ ਕੱਢ ਕੇ ਪਾਇਆ ਸੀ, ਉਸੇ ਤਰੀਕੇ ਨਾਲ ਆਪਾਂ ਨੂੰ ਪਿੱਛੇ ਪਾਉਣਾ ਪਊ, ਕਿਉਂਕਿ ਆਪਣੇ ਬਲ ਜਮਾ ਬਿਲਕੁਲ ਬਰਾਬਰ ਪਾਏ ਹੋਏ ਸੀਗੇ। ਉਸੇ ਤਰੀਕੇ ਨਾਲ ਆਪਾਂ ਪਿੱਛੋਂ ਬਲ ਨੂੰ ਛੋਟਾ ਕਰ ਲਾਂਗੇ ਹਲਕਾ ਜਿਹਾ। ਇਹ ਆਮ ਦੇਖੋ ਉੱਨੀ ਇੱਕੀ ਦਾ ਇਸ ਤਰ੍ਹਾਂ ਬਲਾਂ ਦੇ ਵਿੱਚ ਹੁੰਦਾ ਰਹਿੰਦਾ ਹੈਗਾ, ਤਾਂ ਆਪਾਂ ਨੂੰ ਸਾਰਾ ਬਲ ਬੈਲਟ ਪੱਟਣ ਦੀ ਜ਼ਰੂਰਤ ਨਹੀਂ। ਜੇ ਤੁਹਾਡੇ ਸਹੀ ਤਰੀਕੇ ਨਾਲ ਸਾਰੇ ਬਲ ਪਏ ਹੋਣਗੇ ਤਾਂ ਤੁਸੀਂ ਪਿਛਲਾ ਬਲ ਹੋਊਗਾ ਜਿਹੜਾ ਲਾਸਟ ਵਾਲਾ, ਉਹਦੇ ਵਿੱਚ ਐਡਜਸਟ ਕਰ ਸਕਦੇ ਹੋਗੇ ਬਲ ਨੂੰ। ਜੇ ਤੁਹਾਡਾ ਵੱਧ ਰਿਹਾ ਹੈਗਾ ਮੰਨ ਲਓ ਆਹ ਬਲਾਂ ਵਾਲਾ ਹਿੱਸਾ, ਤਾਂ ਤੁਸੀਂ ਇਹਨੂੰ ਘਟ ਉਹ ਘਟਾ ਸਕਦੇ ਹੋਗੇ, ਵਧਾ ਸਕਦੇ ਹੋ, ਬਲ ਦੇ ਵਿੱਚ ਹੀ ਕਰ ਲਓਗੇ। ਜਿਵੇਂ ਹਲ ਬਲ ਪਊਗਾ ਆਪਣਾ, ਦੇਖੋ ਉਸੇ ਸਾਈਜ਼ ਤੇ ਆਪਾਂ ਉੱਥੇ ਹੀ ਬਲ ਨੂੰ ਰੱਖਣਾਗਾ, ਪਰ ਆਪਾਂ ਬਲ ਨੂੰ ਕੀ ਕਰਾਂਗੇ, ਛੋਟਾ ਕਰ ਦਾਂਗੇ ਥੋੜਾ ਜਿਹਾ ਆਮ ਨਾਲੋਂ। ਜਿਹੜਾ ਪਿਛਲਾ ਬਲ ਹੁੰਦਾ ਦੇਖੋ ਜੇ ਆਪਾਂ ਛੋਟਾ ਕਰ ਦਾਂਗੇ ਤੇ ਨਾ ਕੋਈ ਚੱਕਰ ਨਹੀਂ ਪੈਂਦਾ ਹੈਗਾ ਲਾਸਟ ਵਾਲੇ ਬਲ ਤੇ, ਕਿਉਂਕਿ ਛੋਟਾ ਬਲ ਉੱਪਰ ਹੀ ਰਹਿ ਜਾਂਦਾ ਹੈਗਾ। ਕੋਈ ਐਵੇਂ ਨਹੀਂ ਹੈਗਾ ਵੀ ਇਹਦੇ ਨਾਲ ਕੋਈ ਆਪਣਾ ਸਹੀ ਉਹ ਨਹੀਂ ਬਸ ਸਰਕਲ ਨਹੀਂ ਬਣਨਾ ਜਾਂ ਕੁਛ ਹੋਰ ਨਹੀਂ ਹੋਣਾ ਹੈਗਾ। ਆ ਦੇਖੋ ਤਾਂ ਮੈਂ ਤੁਹਾਨੂੰ ਸਲਵਾਰ ਨੂੰ ਸਿੱਧੀ ਕਰਕੇ ਦਿਖਾਉਂਗੀ। ਬਹੁਤ ਹੀ ਸੋਹਣੇ ਬਲ ਪਏ ਨੇ, ਦੇਖੋ ਇੱਕ ਸਾਰ ਬਲ ਪਏ ਨੇਗੇ। ਹਾਂਜੀ, ਦੇਖੋ ਆਪਣੀ ਆ ਸਲਵਾਰ ਦੇ ਬਲ ਜਿਹੜੇ ਤੁਹਾਨੂੰ ਦੱਸੇ ਸੀ ਪਾਉਣੇ ਵੀ ਕਿਸ ਤਰੀਕੇ ਨਾਲ ਤੁਸੀਂ ਬਲ ਪਾ ਸਕਦੇ ਹੋ, ਇੱਕੋ ਸਾਈਜ਼ ਦੇ ਵਿੱਚ ਦੇਖੋ ਆਪਣੇ ਬਲ ਨੇਗੇ ਇਹ। ਕੋਈ ਆਪਾਂ ਇਹਨਾਂ ਤੇ ਪ੍ਰੈਸ ਵਗੈਰਾ ਨਹੀਂ ਕਰੀ, ਕੁਝ ਨਹੀਂ ਕਰਿਆ। ਜੇ ਤੁਹਾਡੇ ਪ੍ਰੋਪਰ ਇਸ ਤਰ੍ਹਾਂ ਬਲ ਪਾਉਂਗੇ ਤਾਂ ਆਟੋਮੈਟਿਕ ਤੁਹਾਡੇ ਕਰੀਜ਼ ਬੈਠ ਜੂਗੀ ਬਲਾਂ ਦੀ। ਇਸੇ ਤਰੀਕੇ ਨਾਲ ਆਪਣੇ ਬਾਹਰਲੀ ਸਾਈਡ ਤੋਂ ਦੇਖੋ, ਅੰਦਰਲੀ ਸਾਈਡ ਵੀ ਉਸੇ ਤਰ੍ਹਾਂ ਸਫਾਈ ਆ। ਇਹ ਬਲ ਆਪਣਾ ਜਿਹੜਾ ਵੱਡਾ ਬਲ ਤੁਹਾਨੂੰ ਇੱਕ ਨਜ਼ਰ ਆ ਰਿਹਾ ਹੋਊਗਾ, ਤੁਸੀਂ ਕਹੋਗੇ ਵੀ ਆਹ ਨੀਚੋਂ ਸਾਰੇ ਬਲ ਕਿਉਂ ਨਹੀਂ ਹੈਗੇ ਬਰਾਬਰ। ਜਿਹੜੇ ਆਮ ਤਾਂ ਕੀ ਹੁੰਦੇ ਆ, ਵੱਡੇ ਛੋਟੇ ਬਲ ਪਾ ਆਉਂਦੇ ਆ, ਪਰ ਜੇ ਤੁਸੀਂ ਇਸ ਤਰੀਕੇ ਨਾਲ ਬਲ ਪਾਓਗੇ, ਦੇਖੋ ਨੀਚੋਂ ਵੀ ਬਲਾਂ ਦੇ ਪੂਰੀ ਇੱਕਦਮ ਸਫਾਈ ਆਊਗੀ। ਆਹ ਆਪਣਾ ਕਰੀਜ਼ ਵਾਲਾ ਬਾਲਾ ਜਿਹੜਾ ਆਪਣੇ ਵੱਡਾ ਪਾਇਆ ਹੋਇਆ, ਇਹ ਤੀਹ ਇੰਚ ਪੇਟੀ ਆ, ਮੰਨ ਲਓ ਪੇਟੀ ਵੀ ਕਹਿ ਦਿੰਦੇ ਆ, ਬੈਲਟ ਵੀ ਕਹਿ ਦਿੰਦੇ ਆ, ਜੋ ਵੀ ਤੁਸੀਂ ਦੇਖੋ ਆਪਾਂ ਨੇ ਪ੍ਰੋਪਰ ਤੀਹ ਇੰਚ ਦੇ ਵਿੱਚ ਇਹ ਬਲਾਂ ਨੂੰ ਕੀ ਕੀਤਾ, ਰੈਡੀ ਕੀਤਾ ਗਾ। ਆਮ ਆਪਣਾ ਢਾਈ ਮੀਟਰ ਕੱਪੜਾ ਸੀ ਇਹ, ਸਾਢੇ ਪੈਂਤੀ ਇੰਚ ਸਲਵਾਰ ਦੀ ਲੰਬਾਈ ਸੀਗੀ। ਇੱਕਦਮ ਜਮਾ ਸਹੀ ਬਲ ਪਏ ਨੇ, ਦੇਖੋ ਬਿਲਕੁਲ ਵੀ ਆਪਣੀ ਸਲਵਾਰ ਇੱਧਰ ਵੱਲ ਨਹੀਂ ਜਾਊਗੀ। ਮੈਂ ਪ੍ਰੋਪਰ ਤੁਹਾਨੂੰ ਸਾਰੀ ਵੀ ਦਿਖਾ ਦਿੰਦੀ। ਦੇਖੋ ਆਪਾਂ ਨੇ ਨੀਚੇ ਤੋਂ ਹਲੇ ਰੈਡੀ ਨਹੀਂ ਕਰੀ ਸਲਵਾਰ। ਇਹ ਜਿਹੜਾ ਆਪਣਾ ਕਰੀਜ਼ ਵਾਲਾ ਬਾਲਾ ਉਹ ਆਪਣਾ ਹਮੇਸ਼ਾ ਵਾਸਤੇ ਦੇਖੋ ਐਦਾਂ ਹੀ ਦਿਸੂਗਾ ਤੁਹਾਨੂੰ, ਆਪਣੇ ਆਪ ਆਟੋਮੈਟਿਕ ਹੀ ਪਤਾ ਵੀ ਚੱਲੂਗਾ, ਕਿਉਂਕਿ ਬਲ ਥੋੜਾ ਜਿਹਾ ਹਲਕਾ ਜਿਹਾ ਆਪਾਂ ਨੇ ਉੱਪਰ ਨੂੰ ਇਹ ਵੱਲ ਖਿੱਚਿਆ ਹੁੰਦਾ ਗਾ, ਜਿਹਦੇ ਨਾਲ ਕਿ ਆਪਣੀ ਕਰੀਜ਼ ਵਾਲਾ ਵੱਲ ਇੱਧਰ ਸਾਈਡ ਵੱਲ ਨਹੀਂ ਜਾਊਗਾ ਤੇ ਸਲਵਾਰ ਵੀ ਬਿਲਕੁਲ ਵੀ ਘੁੰਮੂਗੀ ਨਹੀਂ ਹੈਗੀ, ਬਿਲਕੁਲ ਪ੍ਰੋਪਰ ਕਰੀਜ਼ ਤੇ ਹੀ ਖੜੂਗੀ ਇਸ ਤਰੀਕੇ ਨਾਲ ਸਲਵਾਰ ਆਪਣੀ। ਇਹ ਸੀ ਸਾਡੀ ਬਲ ਪਾਉਣ ਦੀ ਵੀਡੀਓ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟਾਂ ਰਾਹੀਂ ਵੀ ਦੱਸਿਓ ਇਹ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਲੱਗਿਆ।